ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਵਿਚਾਰ ਦਾ ਜੋ ਵਿਸ਼ਾ ਹੈ, PHALGUN ਮਹੀਨੇ ਰਾਹੀਂ ਗੁਰ ਉਪਦੇਸ਼। ਕਿਉਂਕਿ ਸੰਗਰਾਂਦ ਦੇ ਦਿਨ ਵਿਸ਼ਵ ਪੱਧਰ ਤੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਵਸਦਾ ਹੈ, ਸਤਿਗੁਰਾਂ ਦਾ ਇਹ ਉਪਦੇਸ਼ ਹਰ ਕੋਈ ਸਿੱਖ ਸਰਵਣ ਕਰਦਾ ਹੈ ਔਰ ਇਹ ਸਾਡੀ ਗੁਰੂ ਪੰਥ ਦੀ ਮਰਯਾਦਾ ਦਾ ਹਿੱਸਾ ਹੈ। ਕਿਉਂਕਿ ਜਿਹੜਾ PHALGUN ਦਾ ਮਹੀਨਾ ਹੈ, ਇਹ 12 ਮਹੀਨਿਆਂ ਵਿੱਚੋਂ ਅੰਤਲਾ 12ਵਾਂ ਮਹੀਨਾ ਹੈ। ਮਾਘ ਤੇ ਫੱਗਣ ਸਿਸਿਰ ਰੁੱਤ ਦੇ ਇਹ ਦੋ ਮਹੀਨੇ ਆ। ਔਰ ਵਿਸ਼ੇਸ਼ ਕਰਕੇ ਜਗਿਆਸੂ ਦਾ ਸਵਾਲ ਹੁੰਦਾ ਫਿਰ PHALGUN ਨੂੰ PHALGUN ਕਿਉਂ ਕਹਿੰਦੇ ਆ? ਮਹਾਨ ਕੋਸ਼ ਦੇ ਵਿੱਚ ਤੇ ਸੰਖਿਆ ਕੋਸ਼ ਦੇ ਵਿੱਚ ਦਰਜ ਹੈ ਕਿ 27 ਨਛੱਤਰਾਂ ਵਿੱਚੋਂ ਜਿਹੜਾ 11ਵਾਂ ਨਛੱਤਰ ਹੈ ਪੂਰਵਾ ਫਲਗੁਣੀ ਹੈ ਤੇ 12ਵਾਂ ਉੱਤਰਾ ਫਲਗੁਣੀ ਹੈ। ਇਹਦੇ ਆਧਾਰਿਤ ਜਿਸ ਮਹੀਨੇ ਪੂਰਨਮਾਸ਼ੀ ਇਹਨਾਂ ਨਛੱਤਰਾਂ ਅਨੁਸਾਰ ਉਦੇ ਹੋਵੇ ਤੇ ਉਸ ਮਹੀਨੇ ਦਾ ਨਾਮ PHALGUN ਰੱਖਿਆ ਗਿਆ। ਉਂਝ ਸਮਰਥ ਕੋਸ਼ ਦੇ ਵਿੱਚ ਇਹ ਸ਼ਬਦ ਫਾਲ ਵੀ ਹੈ, PHALGUN ਵੀ ਹੈ, ਫਲ ਗੁਣ ਵੀ ਹੈ, ਤਪੱਸਿਆ ਵੀ ਹੈ, ਤਪਾ ਵੀ ਹੈ। ਔਰ ਸਾਡੀ ਬੋਲਚਾਲ ਦੇ ਵਿੱਚ ਅਸੀਂ ਇਹਨੂੰ ਫੱਗਣ ਦਾ ਮਹੀਨਾ ਕਹਿੰਦੇ ਹਾਂ। ਔਰ ਸਾਡਾ ਲੋਕ ਮੁਹਾਵਰਾ ਬਣ ਗਿਆ ਫੱਗਣ ਕੰਧੀ ਲੱਗਣ, ਭਾਵ ਅੱਤ ਸਰਦੀ ਤੋਂ ਬਾਅਦ ਜਦੋਂ ਫੱਗਣ ਦੇ ਮਹੀਨੇ ਧੁੱਪ ਪੈਂਦੀ ਹੈ ਤੇ ਇਨਸਾਨ ਜਿਹੜਾ ਕੰਧ ਦੀ ਛਾਂ ਦਾ ਸਹਾਰਾ ਲੱਭਦਾ ਹੈ ਧੁੱਪ ਤੋਂ ਬਚਾਓ ਦੇ ਵਾਸਤੇ। ਇਸੇ ਮਹੀਨੇ ਹੀ ਤਕਰੀਬਨ ਜਿਹੜੀ ਆਉਂਦੀ ਆ ਬਸੰਤ ਪੰਚਮੀ ਦਾ ਤਿਉਹਾਰ ਆਉਂਦਾ। ਔਰ ਬਸੰਤ ਪੰਚਮੀ ਤੇ ਕਈ ਵਾਰੀ ਸਾਡੇ ਲਿਖਾਰੀ ਲੋਕ ਲਿਖ ਦਿੰਦੇ ਨੇ ਕਿ ਆਈ ਬਸੰਤ ਪਾਲਾ ਉਡੰਤ। ਦਰਅਸਲ ਇਹ ਗਲਤ ਪ੍ਰਚਲਿਤ ਹੋ ਗਿਆ। ਇਹ ਬਸੰਤ ਪੰਚਮੀ ਤਿਉਹਾਰ ਹੈ। ਜਿਹੜੀ ਰੁੱਤ ਹੈ ਉਹ ਚੇਤ ਦੇ ਮਹੀਨੇ ਦੀ ਸੰਗਰਾਂਦ ਨੂੰ ਸ਼ੁਰੂ ਹੁੰਦੀ ਹੈ। ਜਿਹੜਾ ਚੇਤ ਤੇ ਵਿਸਾਖ ਆ ਉਹ ਬਸੰਤ ਰੁੱਤ ਦੇ ਮਹੀਨੇ ਆ ਭਾਰਤੀ ਛੇ ਰੁੱਤਾਂ ਅਨੁਸਾਰ। ਇਹ 13-14 ਮਾਰਚ ਨੂੰ ਜਿਹੜਾ ਚੇਤ ਦੇ ਮਹੀਨੇ ਦੀ ਸੰਗਰਾਂਦ ਆਉਂਦੀ ਹੈ, 13-14 ਮਾਰਚ ਨੂੰ ਆਪਾਂ ਇਹ ਸ਼ਬਦ ਕਹੀਏ ਆਈ ਬਸੰਤ ਪਾਲਾ ਉਡੰਤ, ਤਾਂ ਆਪਣੇ ਆਪ ਹੀ ਸਪਸ਼ਟ ਹੋ ਜਾਂਦਾ ਹੈ। ਪਰ 12-14 ਫਰਵਰੀ ਨੂੰ ਇਹ ਸ਼ਬਦ ਕਹੋ ਤਾਂ ਹਲੇ ਕਿਉਂਕਿ ਹੈ ਹੀ ਸਰਦ ਰੁੱਤ ਹੈ ਤੇ ਸਰਦ ਅਜੇ ਰਹੇਗੀ। ਤਾਂ ਇਹਦੇ ਨਾਲ ਹੀ ਕਿਉਂਕਿ ਸਤਿਗੁਰਾਂ ਨੇ, ਕਿਉਂਕਿ ਅੱਤ ਸਰਦੀ ਤੋਂ ਜਦੋਂ ਬਦਲਾਅ ਆਉਂਦਾ ਤੇ ਬੰਦੇ ਦੀ ਜਿਹੜੀ ਇਨਸਾਨ ਦੀ ਮਾਨਸਿਕਤਾ, ਵਿਚਾਰਾਂ ਵਿੱਚ ਵੀ ਬਦਲਾਅ ਆਉਂਦਾ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤੁਖਾਰੀ ਰਾਗ ਦੇ ਵਿੱਚ ਬਖਸ਼ਿਸ਼ ਕੀਤਾ ਹੈ।
PHALGUN ਮਨ ਰਹਿਸੀ ਪ੍ਰੇਮ ਸੁਭਾਇਆ, ਅਨਦਿਨ ਰਹਿਸ ਭਇਆ ਆਪ ਗਵਾਇਆ। PHALGUN ਦੇ ਮਹੀਨੇ ਜਿਨ੍ਹਾਂ ਨੇ ਮਨ ਵਿੱਚ ਪ੍ਰਭੂ ਨੂੰ ਪ੍ਰੇਮ ਕੀਤਾ, ਤਾਂ ਉਹਨਾਂ ਨੇ ਆਪਣਾ ਆਪ ਤੇ ਗਵਾਇਆ ਤੇ ਉਹਨਾਂ ਦੇ ਮਨ ਵਿੱਚ ਰਹਿਸ ਜਿਹੜਾ ਖੇੜਾ, ਖੁਸ਼ੀ, ਚਾਓ ਪੈਦਾ ਹੋਇਆ। ਇਹ ਜਿਹੜੀ 12 ਮਹੀਨਿਆਂ ਦੀ ਰੁੱਤ ਅਨੁਸਾਰ ਪਰਿਵਰਤਨ, ਮਨੁੱਖੀ ਸੁਭਾਅ, ਇਹਦੇ ਪ੍ਰਤੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਤਾਂ ਜਿਹੜਾ ਮਹੀਨਾ ਅਸੀਂ ਸੰਗਰਾਂਦ ਵਾਲੇ ਦਿਨ ਸਰਵਣ ਕਰਦੇ ਹਾਂ, ਮਾਝ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਹੈ। PHALGUN ਆਨੰਦ ਉਪਾਰਜਣਾ, ਹਰ ਸੱਜਣ ਪ੍ਰਗਟਿਆਏ, ਸੰਤ ਸਹਾਈ RAM ਕੇ, ਕਰ ਕਿਰਪਾ ਦੀਆ ਮਿਲਾਏ। ਕਿ ਫੱਗਣ ਦੇ ਮਹੀਨੇ ਵਿੱਚ ਆਨੰਦ ਖੇੜਾ ਪ੍ਰਾਪਤ ਹੋਇਆ, ਅਕਾਲ ਪੁਰਖ ਸਤਿਗੁਰੂ ਪ੍ਰਗਟ ਹੋਏ। ਤਾਂ ਇਹ ਕਿੰਨਾਂ ਦੀ ਸੰਗਤ ਕਰਕੇ? ਸੰਤ ਸਹਾਈ RAM ਕੇ, ਸਵਾਸ ਸਵਾਸ ਸਿਮਰਨ ਕਰਨ ਵਾਲੇ ਸੰਤ ਜਨਾਂ ਦੀ ਸੰਗਤ ਦੇ ਨਾਲ ਕਿਰਪਾ ਹੋਈ, ਪ੍ਰਭੂ ਦਾ ਮਿਲਾਪ ਹੋਇਆ। ਅੱਗੇ ਸਤਿਗੁਰੂ ਫਰਮਾਉਂਦੇ ਹਨ ਕਿ ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾ ਨਾਹੀ ਜਾਏ, ਇੱਛ ਪੁੰਨੀ ਵਡਭਾਗਣੀ, ਵਰ ਪਾਇਆ ਹਰ ਰਾਏ। ਜਦੋਂ ਹਿਰਦਾ ਰੂਪੀ ਸੇਜ ਸੁਹਾਵੀ ਹੋਈ, ਸਾਰੇ ਸੁੱਖ ਪ੍ਰਾਪਤ ਹੋਏ, ਹੁਣ ਦੁੱਖਾਂ ਲਈ ਤਾਂ ਕੋਈ ਥਾਂ ਨਾ ਰਿਹਾ। ਜਦ ਵੱਡਿਆਂ ਭਾਗਾਂ ਨਾਲ ਇੱਛਾ ਪੂਰੀਆਂ ਹੋਈਆਂ, ਕਿਉਂਕਿ ਵਰ ਪਾਇਆ ਹਰ ਰਾਏ, ਅਕਾਲ ਪੁਰਖ ਨਿਰਭਉ ਨਿਰਵੈਰ ਵਰ ਪਾਇਆ, ਤਾਂ ਸਾਰੀਆਂ ਇੱਛਾ ਪੂਰਨ ਹੋਈਆਂ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੇ ਨਾ ਲਾਏ। ਸੰਗੀ ਜਨਾਂ ਦੇ ਨਾਲ ਮਿਲ ਕੇ ਖੁਸ਼ੀ ਦੇ ਗੀਤ ਗਾਏ ਉਸ ਅਕਾਲ ਪੁਰਖ ਦੀ ਸਿਮਰਤੀ ਦੇ ਵਿੱਚ। ਫਿਰ ਉਸ ਅਕਾਲ ਪੁਰਖ ਵਰਗਾ ਜਦੋਂ ਦੂਸਰਾ ਹੈ ਹੀ ਨਹੀਂ, ਤੇ ਉਸ ਫਿਰ ਦੂਜੇ ਪਾਸੇ ਮਨੁੱਖੀ ਸੁਭਾਅ ਜਾਂ ਮਨੁੱਖੀ ਮਾਨਸਿਕਤਾ ਜਾਂ ਮਨੁੱਖੀ ਸੋਚ ਜਾਂਦੀ ਹੀ ਨਹੀਂ। ਹਲਤ ਪਲਤ ਸਵਾਰਿਅਨ ਨਿਹਚਲ ਦਿੱਤੀਆਂ ਜਾਏ, ਸੰਸਾਰ ਸਾਗਰ ਤੇ ਰਖਿਅਨ ਬਹੁਰ ਨ ਜਨਮੇ ਧਾਏ। ਇਹ ਲੋਕ ਪਰਲੋਕ ਦਾ ਸਹਾਈ ਉਸ ਅਕਾਲ ਪੁਰਖ ਨੇ ਬਖਸ਼ਿਸ਼ ਨਿਵਰਤ ਕੀਤਾ ਤੇ ਉਹ ਸਥਾਨ ਦਿੱਤਾ ਜਿਹੜਾ ਸਦਾ ਹੀ ਅਚਲ ਹੈ। ਇਸ ਸੰਸਾਰ ਰੂਪੀ ਸਾਗਰ ਤੋਂ ਪਾਰ ਹੋਏ ਤਾਂ ਇਸ ਬਖਸ਼ਿਸ਼ ਦੇ ਨਾਲ 84 ਲੱਖ ਜੂਨਾਂ ਦੀ ਭਟਕਣਾ ਖਤਮ ਹੋ ਗਈ। ਅੰਤ ਸਤਿਗੁਰੂ ਫਰਮਾਉਂਦੇ ਨੇ ਕਿ ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ, PHALGUN ਨਿਤ ਸਲਾਹੀਐ, ਜਿਸ ਨੂੰ ਤਿਲ ਨਾ ਤੁਮਾਏ। ਜਿਹਵਾ ਏਕ ਹੈ, ਹੇ ਅਕਾਲ ਪੁਰਖ ਤੇਰੇ ਗੁਣ ਬੇਅੰਤ ਨੇ, ਪਰ ਤਰਦੇ ਉਹ ਨੇ ਜਿਹੜੇ ਚਰਨਾਂ ਤੇ ਢਹਿ ਪੈਂਦੇ ਨੇ। ਤੇ PHALGUN ਦੇ ਮਹੀਨੇ ਉਸ ਨੂੰ ਨਿਤ ਨਿਤ ਸਲਾਹੀਏ, ਉਹਦਾ ਨਿਤ ਨਿਤ ਸਿਮਰਨ ਕਰੀਏ, ਅਭਿਆਸ ਕਰੀਏ, ਉਹਦੀ ਸਿਮਰਤੀ ਵਿੱਚ ਜੀਵੀਏ, ਜਿਸ ਨੂੰ ਤਿਲ ਭਰ ਵੀ ਤਮਾ ਨਹੀਂ ਹੈ। ਪਰ ਇਸ ਦਾ ਕਿਉਂਕਿ 12 ਮਾਹ ਤੋਂ ਬਾਅਦ ਜਿਹੜੀ 14ਵੀਂ ਪੌੜੀ ਆਉਂਦੀ ਹੈ, ਉਹਦੇ ਵਿੱਚ ਸਤਿਗੁਰਾਂ ਨੇ ਫਿਰ ਤਤਸਾਰ ਇਸ ਭਾਰਤੀ ਸੰਸਕ੍ਰਿਤੀ ਨੂੰ ਸੰਬੋਧਨ ਕਰਦਿਆਂ ਦਿੱਤਾ ਕਿ ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਜਿਨ੍ਹਾਂ ਨੇ ਵੀ ਉਸ ਅਕਾਲ ਪੁਰਖ ਦਾ ਨਾਮ ਸਿਮਰਿਆ, ਉਹਨਾਂ ਦੇ ਸਾਰੇ ਕਾਰਜ ਰਾਸ ਆਏ। ਜਿਨ੍ਹਾਂ ਨੇ ਉਸ ਗੁਰੂ ਪੂਰੇ ਸਤਿਗੁਰੂ ਨੂੰ ਆਰਾਧਿਆ ਤੇ ਦਰਗਹਿ ਵਿੱਚ ਵੀ ਪ੍ਰਵਾਨ ਚੜ੍ਹੇ। ਅੰਤਲੀ ਪੰਕਤੀ ਵਿੱਚ ਹੈ ਕਿ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ਼ ਦਾਨ ਕਿਰਪਾ ਕਰੋ ਹਰੇ। ਕਿਉਂਕਿ ਸਾਡਾ ਜਿਹੜਾ ਭਾਰਤੀ ਸੱਭਿਆਚਾਰ ਵਿੱਚ ਹਰ ਦਿਨ, ਮਹੀਨੇ, ਮਹੂਰਤ, ਸਮੇਂ ਬਾਰੇ ਪੁੱਛਿਆ ਜਾਂਦਾ ਹੈ ਕਿ ਬੁਰਾ ਹੈ ਕਿ ਭਲਾ ਹੈ, ਪਰ ਅਸੀਂ ਸਿੱਖ ਸੱਭਿਆਚਾਰ ਦੀ ਫਿਲਾਸਫੀ ਅਨੁਸਾਰ ਵਿਚਾਰ ਕਰ ਰਹੇ ਹਾਂ ਕਿ ਸਤਿਗੁਰਾਂ ਨੇ ਕਿਹਾ, ਭਾਈ ਇਸ ਵਿਚਾਰ ਵਿੱਚ ਕਿਸੇ ਨੇ ਨਹੀਂ ਪੈਣਾ। ਇਹ ਇੱਕ ਮਨ ਦੇ ਭਰਮ ਹੋ ਸਕਦੇ ਆ, ਵਿਸ਼ਵਾਸ ਕਿਸੇ ਦੇ ਹੋ ਸਕਦੇ ਆ, ਪਰ ਇਹ ਮਹੀਨੇ, ਦਿਨ, ਮਹੂਰਤ, ਸਮੇਂ ਸਭ ਭਲੇ ਹੀ ਨੇ ਜਦੋਂ ਉਹ ਅਕਾਲ ਪੁਰਖ ਬਖਸ਼ਿਸ਼ ਕਰਦਾ ਤੇ ਨਾਨਕ ਮੰਗੈ ਦਰਸ਼ ਦਾਨ, ਹੇ ਅਕਾਲ ਪੁਰਖ ਤੁਹਾਡੇ ਦਰਸ਼ਨਾਂ ਦਾ ਦਾਨ ਮੰਗਦਾ, ਇਹ ਕਿਰਪਾ ਸਦੀਵ ਕਾਲ ਬਣੀ ਰਹੇ। ਇਸ ਲਈ 12 ਮਹੀਨਿਆਂ ਦੀ ਸੰਪੂਰਨਤਾ ਫੱਗਣ ਤੇ ਹੁੰਦੀ ਹੈ ਔਰ ਇਹਦੇ ਵਿੱਚ ਸਮੂਹ ਮਾਨਵਤਾ ਨੂੰ ਉਪਦੇਸ਼ ਹੈ ਕਿ ਭਾਈ ਕਾਰਜ ਭਲਾ ਕਰਨਾ, ਇਹ ਸਾਰੇ ਦਿਨ ਮਹੀਨੇ ਭਲੇ ਹੁੰਦੇ, ਇਸ ਵਿਚਾਰ ਵਿੱਚ ਨਹੀਂ ਪੈਣਾ। ਭਾਵੇਂ ਕਿਸੇ ਮੱਤ ਵਿੱਚ ਵਰਤ ਵੀ ਰੱਖੇ ਜਾਂਦੇ ਨੇ, ਉਸ ਮੱਤ ਦੇ ਵਿਸ਼ਵਾਸ ਹੋ ਸਕਦੇ ਨੇ। ਕਈ ਵਾਰ ਕਿਸੇ ਨੂੰ ਇਹ ਗੱਲ ਟੁੰਬਦੀ ਵੀ ਹੋਏਗੀ, ਕਿਉਂਕਿ ਅਸੀਂ ਜਿਵੇਂ 7 ਦਿਨਾਂ ਦੀ ਵਿਚਾਰ ਕੀਤੀ ਜਿਹੜੀ ਸਤਵਾਰੇ ਬਾਰੇ, ਤੇ ਕਈਆਂ ਲੋਕਾਂ ਦੇ ਵਿਸ਼ਵਾਸ ਬਣੇ ਹੁੰਦੇ ਕਿਸੇ ਨਾ ਕਿਸੇ ਤਰੀਕੇ, ਪਰ ਸਾਡੀ ਵਿਚਾਰ ਸਿੱਖ ਸੱਭਿਆਚਾਰ ਅਨੁਸਾਰ ਹੈ ਕਿ ਸਤਿਗੁਰਾਂ ਨੇ ਬਾਣੀ ਦੇ ਵਿੱਚ ਆਪਣੇ ਇਸ ਨਾਦੀ ਪਰਿਵਾਰ ਨੂੰ ਬਖਸ਼ਿਸ਼ਾਂ ਕੀਤੀਆਂ ਨੇ ਕਿ ਤੁਸੀਂ ਕਰਮ ਚੰਗਾ ਕਰੋ, ਸਦੀਵ ਭਲਾ ਸੋਚੋ, ਦਇਆ ਕਰੋ, ਪਰ ਇਹ ਸਾਰਾ 7 ਦਿਨ ਵੀ ਭਲੇ ਨੇ ਤੇ 12 ਮਹੀਨੇ ਵੀ ਸਦਾ ਹੀ ਭਲੇ ਭਲੇ ਨੇ। ਇਹ ਇਸ ਬਾਣੀ ਦਾ ਮਹਾਨ ਤਤਸਾਰ ਹੈ ਕਿ ਹਰ ਦਿਨ ਹੀ ਭਲਾ ਬੀਤੇਗਾ ਜਦੋਂ ਅਸੀਂ ਇਸ ਮਹੀਨੇ ਪ੍ਰਭੂ ਦੀ ਸਿਮਰਤੀ ਵਿੱਚ ਹਰ ਦਿਨ ਬਿਤਾਵਾਂਗੇ ਤੇ ਸਦੀਵ ਬਖਸ਼ਿਸ਼ਾਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।